ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Simar vlog ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਭਿੰਡੀਆਂ ਦੀ ਸਬਜ਼ੀ। ਆ ਜਾਓ ਜੀ ਫਿਰ। ਸਾਰਿਆਂ ਨਾਲੋਂ ਪਹਿਲਾਂ ਜੀ ਆਪਾਂ ਕਰਦੇ ਹਾਂ ਗੈਸ ਔਨ। ਇੱਧਰ ਆਪਾਂ ਰੱਖਦੇ ਹਾਂ ਕੜਾਹੀ। ਇੱਧਰ ਰੱਖਦੇ ਹਾਂ ਜੀ ਆਪਾਂ ਪਿਆਜ਼ ਅਲੱਗ ਭੁੰਨਣ ਲਈ, ਇਹਨਾਂ ਵਾਸਤੇ ਇੱਧਰਲਾ ਗੈਸ ਔਨ ਕਰਕੇ ਰੱਖਦੇ ਹਾਂ। ਤੇ ਇਹਦੇ ਵਿੱਚ ਆਪਾਂ ਪਾਉਂਦੇ ਜੀ ਹੁਣ ਰਿਫਾਈਂਡ। ਦੋਨਾਂ ਨੂੰ ਅਲੱਗ-ਅਲੱਗ ਤਿਆਰ ਕਰਾਂਗੇ ਜੀ। ਇੱਧਰ ਵੀ ਰਿਫਾਈਂਡ ਪਾ ਦਿੰਦੇ ਜੀ ਆਪਾਂ ਪਿਆਜ਼ ਦੇ ਵਿੱਚ। ਇੱਧਰ ਭਿੰਡੀ ਨੂੰ ਫਰਾਈ ਕਰਾਂਗੇ ਜੀ। ਪਿਆਜ਼ ਫਰਾਈ ਹੋਣਾ ਸ਼ੁਰੂ ਹੋ ਚੁੱਕਿਆ ਇੱਧਰ। ਸਾਰਿਆਂ ਨਾਲੋਂ ਪਹਿਲਾਂ ਪਾਵਾਂਗੇ ਜੀ ਆਪਾਂ ਜੀਰਾ। ਥੋੜ੍ਹਾ ਜਿਹਾ ਫਰਾਈ ਕਰਕੇ ਜੀ ਉਸ ਤੋਂ ਬਾਅਦ ਪਾਵਾਂਗੇ ਆਪਾਂ ਲਸਣ। ਹੁਣ ਪਾਵਾਂਗੇ ਜੀ ਆਪਾਂ ਲਸਣ, ਨਾਲ ਹੀ ਪਾਵਾਂਗੇ ਆਪਾਂ ਪਿਆਜ਼। ਪਹਿਲਾਂ ਆਪਾਂ ਇਹਨੂੰ ਕੱਲਿਆਂ ਨੂੰ ਫਰਾਈ ਕਰਦੇ ਹਾਂ ਜੀ, ਥੋੜ੍ਹਾ ਜਿਹਾ ਕਲਰ ਚੇਂਜ ਹੋ ਗਿਆ ਨਾ ਜਦੋਂ, ਉਸ ਤੋਂ ਬਾਅਦ ਆਪਾਂ ਹਰੀ ਮਿਰਚ ਪਾ ਕੇ ਫਿਰ ਭਿੰਡੀ ਪਾਵਾਂਗੇ ਜੀ। ਨਾਲ ਨਾਲ ਇੱਧਰ ਵੀ ਤਿਆਰ ਕਰਨਾ ਜੀ ਆਪਾਂ, ਦੋਨੋਂ ਚੀਜ਼ਾਂ ਇਕੱਠੀਆਂ ਹੀ ਤਿਆਰ ਕਰਨੀਆਂ ਨੇ ਜੀ, ਪਿਆਜ਼ ਅਲੱਗ, ਭਿੰਡੀ ਅਲੱਗ। ਆਪਾਂ ਇਹਨਾਂ ਨੂੰ ਇਕੱਠੇ ਵੀ ਤਿਆਰ ਕਰ ਸਕਦੇ ਹਾਂ ਜੀ, ਪਿਆਜ਼ ਤੇ ਭਿੰਡੀ ਨੂੰ ਪਾ ਕੇ ਸਬਜ਼ੀ ਬਣਾ ਸਕਦੇ ਹਾਂ ਤੇ ਅਲੱਗ-ਅਲੱਗ ਵੀ ਬਣਾ ਸਕਦੇ ਹਾਂ। ਪਾਵਾਂਗੇ ਆਪਾਂ ਹਰੀ ਮਿਰਚ, ਇਹਨੂੰ ਥੋੜ੍ਹਾ ਜਿਹਾ ਫਰਾਈ ਕਰਕੇ ਉਸ ਤੋਂ ਬਾਅਦ ਪਾਵਾਂਗੇ ਆਪਾਂ ਭਿੰਡੀ। ਆਹ ਦੇਖੋ, ਹੁਣ ਕਲਰ ਚੇਂਜ ਹੋ ਗਿਆ ਜੀ। ਉਸ ਤੋਂ ਬਾਅਦ ਆਪਾਂ ਪਾਵਾਂਗੇ ਭਿੰਡੀ। ਪਿਆਜ਼ ਅਲੱਗ, ਜਦੋਂ ਇਹ ਦੋਨੇ ਤਿਆਰ ਹੋ ਗਏ, ਉਦੋਂ ਇਹਨਾਂ ਨੂੰ ਆਪਾਂ ਮਿਕਸ ਕਰਾਂਗੇ। ਲੋ ਜੀ, ਫਿਰ ਆਪਾਂ ਹੁਣ ਇਹਨੂੰ ਢੱਕ ਦਿੰਦੇ ਹਾਂ ਜੀ, ਫਿਰ ਥੋੜ੍ਹਾ ਜਿਹਾ ਬਣ ਜਾਣਗੇ, ਉਸ ਤੋਂ ਬਾਅਦ ਚੈੱਕ ਕਰਦੇ ਹਾਂ।
ਆਪਣੀ ਭਿੰਡੀ ਵੀ ਭੁੱਜ ਗਈ ਜੀ ਤੇ ਪਿਆਜ਼ ਵੀ ਭੁੱਜ ਗਿਆ ਇੱਧਰ। ਆਹ ਦੇਖੋ, ਹੁਣ ਇਹਦੇ ਵਿੱਚ ਮਸਾਲਾ ਐਡ ਕਰਦੇ ਹਾਂ ਭਿੰਡੀ ਦੇ ਵਿੱਚ। ਨਮਕ, ਮਿਰਚ, ਮਿਰਚ ਥੋੜ੍ਹੀ ਤਿੱਖੀ ਵਧੀਆ ਲੱਗਦੀ ਹੈ ਜੀ ਭਿੰਡੀ ਦੇ ਵਿੱਚ, ਤੇ ਹਲਦੀ। ਇਸ ਤੋਂ ਬਾਅਦ ਪਾਵਾਂਗੇ ਆਪਾਂ ਪਿਆਜ਼ ਨਾਲ ਹੀ ਇਹਦੇ, ਕਿਉਂਕਿ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ ਜੀ ਪਿਆਜ਼ ਵੀ ਤੇ ਮਸਾਲਾ ਵੀ, ਦੋਨੋਂ ਚੀਜ਼ਾਂ। ਦੋਨੋਂ ਚੀਜ਼ਾਂ ਨਾ ਚੰਗੀ ਤਰ੍ਹਾਂ ਮਿਕਸ ਹੋ ਜਾਣਗੀਆਂ। ਹੁਣ ਆਪਾਂ ਵੈਸੇ ਦੋਨੇ ਤਰੀਕਿਆਂ ਨਾਲ ਭਿੰਡੀ ਤਿਆਰ ਕਰ ਸਕਦੇ ਹਾਂ ਜੀ। ਪਿਆਜ਼ ਤੇ ਭਿੰਡੀ ਇਕੱਠੀ ਕਟਿੰਗ ਕਰਕੇ ਇਕੱਠੀ ਹੀ ਬਣਾ ਸਕਦੇ ਹਾਂ ਆਪਾਂ, ਅਲੱਗ-ਅਲੱਗ ਜਿਵੇਂ ਅੱਜ ਬਣਾਈ ਹੈ ਇਸ ਤਰੀਕੇ ਨਾਲ ਵੀ ਬਣਾ ਸਕਦੇ ਹਾਂ। ਇਹ ਆਪਣੀ ਚੋਇਸ ਹੈ ਜੀ, ਜਿਵੇਂ ਮਰਜ਼ੀ ਤਿਆਰ ਕਰ ਸਕਦੇ ਹਾਂ। ਤੇ ਵੈਸੇ ਤੁਸੀਂ ਦੇਖ ਸਕਦੇ ਹੋ ਭਿੰਡੀ ਆਪਣੀ ਬਣ ਕੇ ਬਿਲਕੁਲ ਰੈਡੀ ਹੈ ਤੇ ਪਿਆਜ਼ ਵੀ ਇਹਦੇ ਵਿੱਚ ਮਿਕਸ ਹੋ ਚੁੱਕਿਆ ਹੈ। ਤੁਸੀਂ ਦੇਖ ਸਕਦੇ ਹੋ ਕਲਰ ਵੀ ਕਿੰਨਾ ਸੋਹਣਾ ਆ ਗਿਆ। ਤੇ ਸਾਰੇ ਇਸ ਤਰ੍ਹਾਂ ਵੀ ਭਿੰਡੀ ਨੂੰ, ਸਬਜ਼ੀ ਨੂੰ ਟਰਾਈ ਕਰਕੇ ਦੇਖਿਓ ਬਣਾ ਕੇ, ਇਸ ਤਰ੍ਹਾਂ ਹੀ ਬਹੁਤ ਵਧੀਆ ਬਣਦੀ ਹੈ। ਤੇ ਜਿੰਨੇ ਵੀ ਸਾਡੇ ਨਵੇਂ ਭੈਣ ਭਾਈ ਜੁੜੇ ਨੇ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੇਖਿਆ ਕਰੋ, ਸ਼ੇਅਰ ਤੇ ਸਬਸਕ੍ਰਾਈਬ ਕਰਿਓ ਜੀ ਸਾਡੇ ਚੈਨਲ ਨੂੰ। ਤੇ ਬਹੁਤ ਬਹੁਤ ਜੀ ਪਿਆਰ ਸਾਰਿਆਂ ਨੂੰ ਸਾਡੇ ਵੱਲੋਂ।